ਓਏ ਚੰਨੀ, ਕਿਸੇ ਦੇਸ਼ ਦੂਸ ਤੇ ਅਟੈਕ ਹੀ ਕਰ ਦਿੰਦੇ ਆ, ਸਗੋਂ ਭੈਣ ਦੇ ਵੀ ਆਪਣਾ ਨਾਂ ਤਾਂ ਬੋਲੂਗਾ ਦੇਸ਼ 'ਚ ਵੀ ਫਲਾਨੀ ਥਾਂ ਤੇ ਅਟੈਕ ਕਰਨ ਵਾਲੇ ਫਲਾਣੇ ਢੰਗ ਕੇ ਸੂਰਮੇ, ਆ ਸੂਰਮੇ, ਉਹ ਸੂਰਮੇ। ਹੁਣ ਤਾਂ ਭੈਣ ਦੇ ਵੀਰ ਕੁੱਤੇ ਜਿੰਨੀ ਕਦਰ ਵੀ ਨਹੀਂ ਕਰਦੇ ਆਪਣੇ ਪਿੰਡ 'ਚ ਯਾਰ ਲੋਕ। ਉਹ ਕਿਆ ਗੱਲ ਕਰਤੀ ਯਾਰ ਮਜੀਠੀਏ, ਮੈਂ ਬਹੁਤ ਹਮਲੇ ਕੀਤੇ ਆ ਪਹਿਲਾਂ, ਮੈਂ ਦੇਖ ਲਿਆ ਹਮਲੇ ਹੁਮਲੇ ਕਰਕੇ ਦੇਸਾਂ ਤੇ ਬਚਦਾ ਬੁਚਦਾ ਕੁਛ ਨਹੀਂ। ਦੋ ਤਿੰਨ ਲੱਖ ਰੁਪਏ ਤੋਂ ਵੱਧ ਕਮਾਈ ਹੈ ਨਹੀਂ ਗੀ ਇੱਕ ਜੰਗ 'ਚ। ਉਹ ਜੰਗ ਤਾਂ ਭੈਣ ਦੇ ਵੀਰ ਦੀ ਖੁੰਦਕ ਮਾਰੀ, ਦੋ ਹਮਲੇ ਉਹ ਕਰਦੇ ਆ, ਦੋ ਉੱਧਰੋਂ ਕਰਦੇ, ਤਾਂ ਭੈਣ ਦੇ ਵੀਰ ਹਟਦੇ ਨਹੀਂ ਹੈਗੇ। ਮੈਂ ਤਾਂ ਫਿਰ ਵਿੱਚ ਹੀ ਭੱਜਿਆ ਸੀ ਵੀ ਇਹਨਾਂ ਨੇ ਤਾਂ ਸਾਲਿਆਂ ਨੇ ਲੜੀ ਜਾਣਾ ਵਾ, ਮੈਂ ਜਾਣਾ ਆਪਦੇ ਰੁਪਈਏ ਰੁਪਈਏ ਲੈ ਕੇ, ਜਿਹੜੇ ਤੋਪਾਂ ਤੋਪਾਂ ਦੇ ਗੋਲੀਆਂ ਗੋਲੀਆਂ ਨੇ ਇੱਥੋਂ ਮੈਂ ਚੱਕ ਕੇ ਰਫਲਾਂ ਰਫਲਾਂ ਬੈਗ 'ਚ ਪਾ ਦਿੰਦਾ ਸੀ, ਇੱਥੇ ਪੰਜਾਬ 'ਚ ਆ ਕੇ ਵੇਚ ਦਿੰਦਾ ਸੀਗਾ। ਇੱਕ ਮੇਰੀ ਪਿਸਤੌਲ ਘੱਟੋ ਘੱਟ ਤਿੰਨ ਚਾਰ ਹਜ਼ਾਰ ਦੀ ਵਿਕ ਜਾਂਦੀ, ਸਤਾਰਾਂ ਅਠਾਰਾਂ ਪਿਸਤੌਲਾਂ ਮੈਂ ਚੱਕ ਲੈਂਦਾ ਸੀ। ਵਧੀਆ ਮੇਰਾ ਦੋ ਕੁ ਲੱਖ ਰੁਪਇਆ ਬਣ ਜਾਂਦਾ ਸੀ ਮਜੀਠੀਏ। ਐਂ ਕੱਢਣਾ ਪੈਂਦਾ, ਨਹੀਂ ਵਾਧਾ ਬੁੱਧਾ ਕੁਛ ਨਹੀਂ ਜੰਗਾਂ 'ਚ ਵੀ। ਉਹ ਚੰਨੀ, ਤੂੰ ਤਾਂ ਦੇਸ਼ ਧਰੋਹੀ ਆ ਯਾਰ, ਤੂੰ ਤਾਂ ਜੰਗ ਦੇ ਮੈਦਾਨ 'ਚੋਂ ਯਾਰ ਭੱਜਿਆ ਨਾ। ਮੈਂ ਗੱਲ ਤੇਰੀ ਗਲਤ ਆ, ਤੈਨੂੰ ਅੱਗੇ ਤੋਂ ਲੈ ਕੇ ਨਹੀਂ।